ਕੀ ਹਾਲ ਹੈ, ਕਿਵੇਂ ਹੋ? ਹੋ ਠੀਕ ਠਾਕ? ਕਰਾਈਏ ਦਰਸ਼ਨ ਤੁਹਾਡੇ ਦੋਦੇ ਵਾਲਿਆਂ ਯਾਰਾਂ ਦੇ। ਲਓ ਫਿਰ ਕਰਾਉਣਾ ਦਰਸ਼ਨ ਤੁਹਾਡੇ ਦੋਦੇ ਵਾਲੇ ਯਾਰਾਂ ਦੇ। ਆ ਗਏ ਦੋਦੇ ਵਾਲੇ ਯਾਰ, ਲਾਵਾਂਗੇ ਰੌਣਕਾਂ, ਰੱਖਾਂਗੇ ਹੁਣ ਪੰਦਰਾਂ ਦਿਨ ਉਰੀ ਰਹਿਣਗੇ ਭਲਵਾਨ। ਲੈ ਸਵਾਗਤ ਹੋਈ ਜਾਂਦਾ
ਯਾਰ ਕਾਲਾ ਵੀਡੀਓ ਬਣਾਉਣਾ ਨਹੀਂ ਗੱਲ ਕਰ
ਹੈ।
ਆਪਦੇ ਉਹਦੇ
ਆ ਜਾਓ ਭਲਵਾਨੋ।
ਯਾਰ, ਦੱਸ ਯਾਰ।
ਆਪਦੇ ਉਹਦੇ ਨਾਲ ਕੀਤੇ, ਤੁਸੀਂ ਕੁਝ ਨਹੀਂ ਕਰਿਆ।
ਹਾਂ,
ਹੋਰ ਕੋੜੇ ਕਿਵੇਂ ਐ?
ਬਣਾਈ ਜਾਂਦਾ ਫਿਰ ਠੀਕ ਆ ਫਿਰ। ਜਮਾ ਡੱਕਾ ਫਲੀ ਨਹੀਂ ਫੰਨੀ ਭੈਣ।
ਠੀਕ ਠਾਕ। ਕੀ ਹਾਲ ਨੇ?
ਭਰਾਵਾ, ਪਤਾ ਨਹੀਂ ਇਹਦਾ ਕੀ ਖਾਦਾ।
ਜੱਸੀ ਸਰੀਰ ਵੇਖੀ ਯਾਰ, ਦੱਸ ਯਾਰ, ਕਹਿੰਦਾ ਕੁਛ ਨਹੀਂ ਵਿਖਾਈ, ਸਰੀਰ ਵਿਖਾ
ਨਹੀਂ ਯਾਰ ਜੱਸੀ, ਗੱਲ ਮੈਂ ਤਾਂ ਗੱਲ ਪੂਰੀ ਮੈਨੂੰ ਤਾਂ ਲੱਗੀ ਆ ਫਰਕ ਭਲਾ ਦੀ ਯਾਰ।
ਕੀ ਹਾਲ ਨੇ?
ਨਹੀਂ ਨਹੀਂ, ਅੱਗੇ ਤਾਂ ਢੱਕ ਨਹੀਂ ਤੁਰਦਾ ਹੁੰਦਾ ਯਾਰ।
ਨਾ ਨਾ ਨਾ, ਇਹਨੂੰ ਨਹੀਂ ਪਤਾ ਲੱਗਦਾ ਸੈਟਾ। ਮੂੰਹ ਮੂੰਹ ਤਾਂ ਦੇਖ ਭੈਣ ਦੇ ਯਾਰ ਦਾ
ਲੈ ਯਾਰ ਦੱਸ ਹਾਂ
ਉਹ ਤਾਂ ਬਗਿਆ ਲੱਗਿਆ ਕਰੀ ਬੈਠਾ।
ਹੈ, ਮੂੰਹ ਤਾਂ ਦੇਖ ਕਿੱਡਾ ਕਰੀ ਬੈਠੇ
ਕਰਨੀ ਜੀ ਫਰਕ ਪੈ ਗਿਆ ਜੱਸੀ ਦੀ ਚ
ਹੈ।
ਓਏ ਤਾਰੋ,
ਫੜਨੀ।
ਮੰਨਦਾ ਨਹੀਂ ਇਹ।
ਹਾਂ, ਪਹਿਲਾਂ ਆਏ ਸੀ ਉਧਰੋਂ ਢਿੱਡ, ਉਧਰੋਂ ਆਏ ਹੈ।
ਭੈਣ ਦੀ ਬੁੱਢੀ ਤਾਰੋ ਤਾਰੋ।
ਝੂਠ ਨਾ ਜੱਸੀ ਮਾਰ, ਝੂਠ ਨਾ ਮਾਰ
ਓਏ ਤੇ ਇਹਨੂੰ ਨਹੀਂ ਨਾ ਪਤਾ ਲੱਗਦਾ। ਇਹਨੂੰ ਮੈਂ ਕੱਲ ਕਹਿਣ ਲੱਗਿਆ ਸੀ, ਮੈਂ ਕਿਹਾ ਚੱਲ ਫਿਰ ਠੀਕ ਹੈ।
ਹੈ। ਤੂੰ ਆ ਧੱਕਾ ਚੱਕਿਆ, ਧੱਕਾ ਚੱਕੀ ਆਇਆ
ਮੈਂ ਸਾਡੇ ਨਾਲ ਬੋਲਿਆ ਨਹੀਂ ਓਏ
ਸਹੀ ਆ ਜੱਸੀ।
ਸੀ ਤੇਰਾ ਪਿੰਡ ਜੱਸੀ ਯਾਰ, ਦੱਸ ਯਾਰ,
ਨਹੀਂ ਨਹੀਂ ਜੱਸੀ,
ਹੈ।
ਫੁੱਦੂ ਬਣਾਉਂਦੇ
ਫਰਕ ਦਾ ਪੈ ਗਿਆ ਯਾਰ।
ਨਾ ਨਾ, ਸਾਡੇ
ਓਏ ਫੋਟੋ ਵਿਖਾਉਣਾ, ਖੜ ਜਾ, ਹੁਣ ਫੋਟੋ ਖਿੱਚਾਂਗੇ।
ਇਹ ਫੋਟੋ ਵਿਖਾ।
ਸਾਡੇ ਨਾਲ ਮੈਂ ਬੋਲਿਆ ਨਹੀਂ, ਤੈਨੂੰ ਮੈਂ ਕੱਲ ਕਹਿਣ ਲੱਗਿਆ ਸੀ, ਮੈਂ ਚੱਲ ਆਖੂਗਾ ਪਰ ਉਹ ਉਹ ਇਹਨੂੰ ਤਾਂ ਤਾਰ ਲਓ, ਪਿੱਟੀ ਜਾਂਦਾ।
ਤਾਰ ਲਾ ਯਾਰ ਦੁਬਾਰਾ ਯਾਰ। ਓਏ ਇਹਦਾ ਸਕੰਜਾ ਨਹੀਂ ਉਹਦੇ ਕੋਲ ਹੈਗਾ ਆਪਣੇ ਕੋਲੇ।
ਉਹ ਭੈਣ ਚੋਦ ਵੇਚ ਆਇਆ,
ਉਹ ਗੱਲਾਂ ਗੱਲਾਂ 'ਚ ਹੀ ਰਹਿ ਗਏ ਸੀ। ਉਹ ਬੰਦੇ ਨੂੰ ਤਾਂ ਤਾਰ ਲਓ।
ਵੇਚ ਆਇਆ ਹੁੰਦਾ ਹੋਇਆ ਆਵਾਜ਼ ਕਿੱਲੇ ਵੇਚ ਆਇਆ।
ਆ ਯਾਰ
ਤਾਰੋ, ਕਿਵੇਂ ਤਾਰੋਗੇ ਹੁਣ ਇਹਨੂੰ?
ਯਾ ਯਾਰ ਠੀਕ ਹੈ ਬਾਈ, ਠੀਕ ਆ ਯਾਰ। ਹੋਰ ਕਿੱਦਾਂ ਬਾਈ?
ਤਾਰ ਕੇ ਤੈਨੂੰ
ਹੋਰ ਠੀਕ ਆ, ਵਧੀਆ।
ਭਲਵਾਨ ਨੂੰ ਮੈਂ ਤਾਂ ਕਹਿਣਾ ਚੱਕ ਹੀ ਲੈ ਜਾਓ ਉੱਥੇ।
ਫੜ ਘੋੜੇ, ਮੈਂ ਆ ਲਾ ਲੱਤ ਫੜ, ਸਿੱਧੀ ਕਰ ਲੈ।
ਹੈ
ਯਾ ਉਹ ਭਰਾਵਾ, ਪਤਾ ਨਹੀਂ ਘੋੜੇ ਦਾ ਕੀ ਖਾਦਾ ਭੈਣ ਦੀ ਉਖਲੀ ਭਾਲ ਭਾਲ ਉਖਲੀ
ਹੈ ਓਏ, ਕੀ ਖਾਧਾ ਘੋੜੇ ਦਾ? ਘੋੜੇ ਨੇ ਕੀ ਖਾਣਾ ਭੈਣ ਨੇ?
ਓਏ ਕੁਛ ਨਹੀਂ ਖਾਦਾ ਯਾਰ,
ਭਾਲ ਭਾਲ ਕੇ ਇਹਨਾਂ ਨੇ ਸ਼ੱਕੀ ਕਰਾ। ਮੈਂ ਕਿਹਾ ਮੇਰੇ ਤਾਂ ਟਾਂਕੇ ਤੂੰ ਰਾਜ ਹੀ ਖਿਲਾ ਦੇਗਾ।
ਨਾਲੇ ਤਾਂ ਲੈ ਆਇਆ ਕਾਲਿਆ ਯਾਰ,
ਆ ਜਾ ਪਾ
ਲੈਣ ਆਇਆ
ਨਾਲੇ ਨਸ਼ੇ ਕਰਦਾ
ਉਖਲੀ ਉਖਲੀ ਭਾਲ ਭਾਲ ਮੁਖਲੀ ਚ ਮਾਰਿਆ ਕਰੇ।
ਸਹੀ ਯਾਰ। ਬ- ਤੂੰ ਬਾਹਲੀ ਗੰਦੀ ਡਰਾਈਵਿੰਗ ਕੀਤੀ ਨੇ ਅੱਜ ਯਾਰ।
ਭਰਾਵਾ। ਭਗਵੰਤ ਮਾਨ ਨੂੰ ਕਹਿ ਤੂੰ ਸੜਕਾਂ ਬਣਾਵੇ ਕਹਿ
ਲੈ ਹੁਣ ਉਹ ਬਣਾ ਲਓ।
ਨਾ ਉਹ ਉਹ ਤਾਂ ਚੈੱਕ ਕਰਦਾ ਸੀ ਵੀ ਠੀਕ ਹੈ। ਹੁਣ ਡਾਕਟਰ ਨੂੰ ਫੇਰ ਹੀ ਦੱਸਾਂਗੇ ਜਾ ਕੇ ਵੀ ਝਟਕੇ ਝੁਟਕੇ ਦਿੱਤੇ ਆ ਘੋੜਿਆ ਹੈ ਓਏ, ਵੀ ਝਟਕੇ ਝੁਟਕੇ ਦੇ ਕੇ ਆਉਂ, ਠੀਕ ਹੈ।
ਹੈ।
ਬਸ ਜਿਵੇਂ ਅੱਜ ਝੜ ਕੇ
ਹਾਂ, ਲੈ ਕੇ ਦੇ ਜਾ ਬੱਚ
ਉਹਦੀ ਖੁੰਡੀ ਲਾ ਨਹੀਂ ਤੁਰਿਆ ਨਾ ਨਾਲ ਆਓ ਯਾਰ।
ਇਹ ਲੈ ਇੱਧਰਲੇ ਪਾਸੇ।
ਲੈ ਲੱਗ ਸਿੱਧੀ ਲੈ ਓਏ।
ਓਏ ਖੜ ਜਾ, ਖੜ ਜਾ, ਨਾ ਨਾ ਬੰਦਾ ਬਦਲ
ਹਾਂ ਵੇ ਮਰ ਜਾਣਾ।
ਬੰਦਾ ਉਹ ਬੰਦਾ ਵੀ ਦੂਜਾ ਹੀ ਆ।
ਵਾਲੇ ਪਾਸੇ
ਬੰਦਾ ਦਾ ਕਿਹੜਾ ਲਾਤਾ ਬੰਦੇ, ਬੰਦਾ ਬਦਲੋ।
ਕੀ ਕਰੂਗਾ
ਚੱਕ ਹੀ ਲੈ ਜਾਂਦੇ ਅਸੀਂ।
ਲੌਂਕ ਜਾਣਾ ਯਾਰ।
ਹੈ ਤੇ ਉਹ ਤੂੰ ਚਲਾ
ਓਏ ਚੱਕ ਨਾ ਦੋਨੇ ਲੱਤਾਂ, ਲੱਤਾਂ ਤਾਂ ਚੱਕ। ਹੈ ਹੈ ਜਾਣ ਦੇ ਦੇ।
ਦੇਬੀ ਕੋਲੇ ਜਾ ਪਹਿਲਾਂ।
ਪੂਰਾ ਜ਼ੋਰ ਪੈਂਦਾ ਹੈ ਭਾਈ।
ਅੱਛਾ
ਦੇਬੀ ਦੇ ਦੋਨੇ ਜਣੇ ਇਕੱਠੇ।
ਲੈ ਦੋ ਬੰਦੇ ਇਕੱਠੇ ਕਰਤੇ ਹੁਣੇ ਪੰਦਰਾਂ ਦਿਨਾਂ ਲਈ, ਇਹ ਇਕੱਠੇ ਆ ਦੋਨੇ। ਹੈ
ਤੇ ਬੀਮ ਘੇਰ ਗਿਆ ਦੇਵੀ।
ਦੇਬੀ, ਲੈ ਤੂੰ ਦੇਬੀ ਤੂੰ ਔਖਾ ਸੀ। ਦੇਬੀ ਓਏ ਤੂੰ ਔਖਾ ਸੀ, ਮੈਂ ਕੱਲਾ। ਲੈ ਇੱਕ ਇੱਕ ਤੇਰੇ ਲਈ ਬੰਦਾ ਲਿਆਤਾ, ਇੱਕ ਮੰਜ ਤੇਰਾ ਮੰਜਾ ਇਹ ਸੀ, ਤੂੰ ਇਹਨੂੰ ਮੰਜੇ ਤੇ ਉਹ ਤੇ ਕਰਦਾ ਓਏ, ਦੂਜੇ ਮੰਜੇ ਤੇ ਕਰ ਦੇ ਇਹਨੂੰ।
ਆਹ ਬੰਦਾ ਲਿਆਦਾ ਤੈਨੂੰ ਦੇਬੀ, ਕਿਵੇਂ ਆ ਬਈ? ਹੋਰ ਨਾਲ ਲਾ ਦੇ ਮੰਜੇ ਨਾਲ ਲਾ ਦੇ।
ਬੇਬੀ ਕਿਵੇਂ ਆ?
ਹਾਂ ਦੋਨਾਂ ਦੇ ਮੰਜੇ ਇਕੱਠੇ ਕਰ ਦਿੰਦੇ ਆ ਭਾਈ।
ਕਹਿੰਦੀ ਤੇਰੀ
ਫੈਕਟਰੀ ਤੋਂ ਨਸ਼ਾ ਛਡਾਊ ਕੇਂਦਰ ਬਣਾਤਾ। ਕੋਟ ਕੋਟ ਕੇ ਛਡਾਉਣੇ ਆ ਦੀ ਭੈਣ ਦੀ ਲੱਗ ਜਾਂਦਾ, ਲੱਤਾਂ ਤੋੜ ਤੋੜ ਕੇ ਮੇਰੇ ਸਾਲੇ ਨੇ ਉਹ ਤਾਂ ਛੱਡਦੇ।
ਟਾਈਮ ਆ ਤੂੰ ਨਾ
ਓਏ
ਹੂੰ ਦੇ ਦੇਖੀ ਪੂਰਾ ਅਫਸੋਸ ਕਰੀ ਜਾਂਦਾ।
ਲੱਤ ਵੀ ਖੱਬੀ ਖੱਬੀ ਆ, ਲੱਤ ਵੀ ਲੱਤ
ਐ ਐ ਬਣਾ ਓਏ, ਐ ਐ ਐ ਟਕਰਾਈ ਤਾਂ ਲਾਉ ਨਾਲ ਲੱਤਾਂ ਐ।
ਦੋਨੇ ਲੱਤਾਂ ਇੱਕੋ ਹੀ, ਉਹੀ ਲੱਤ ਉਹ ਕਰੀ ਬੈਠਾ, ਉਹੀ ਲੱਤ ਉਹ ਕਰੀ ਬੈਠਾ।
ਸਹੀ ਗੱਲ ਆ, ਲੱਤਾਂ
ਓਏ ਲੈ ਰੋਟੀ ਖਾ ਕੇ ਚੱਲ ਗਏ ਫਿਰ ਆਪਾਂ।
ਬਾ ਚੱਲਦੇ ਹਾਂ,
ਚੱਲਦੀ ਹੋਰ ਬਈ ਜਲਦੀ ਸੈੱਟ
ਚੱਲ ਯਾਰ, ਰੋਟੀ ਖਾ ਲਈ
ਬਾ ਚੱਲਦੇ, ਰੋਟੀ ਖਾ ਕੇ ਚੱਲਦੇ ਹਾਂ। ਮੇਰੀ ਗੱਲ ਸੁਣਾ ਓਏ ਕੋੜੇ, ਮਨਾ ਲਿਆ ਇਹ, ਜਾ ਕੋਈ ਨਾ ਦੋ ਮਿੰਟ ਲੱਗਣਗੇ।
ਉਹ ਕੀ ਕਹਿੰਦਾ ਵਿਸ਼ਵਕਰਮਾ ਦੇ
ਵਿਸ਼ਵਕਰਮਾ ਯਾਰ ਐ ਥੋੜੀ ਕਹਿੰਦਾ ਵੀ ਕੰਮ ਨਹੀਂ ਕਰਨਾ। ਵਿਸ਼ਵਕਰਮਾ ਕਿਹੜਾ ਕਹਿੰਦਾ ਵਿਸ਼ਵਕਰਮਾ ਕਹਿੰਦਾ ਕੰਮ ਨਹੀਂ ਕਰਨਾ।
ਉਹਦਾ ਉਦੋਂ ਲੱਸੀ ਚ ਹੋਏ ਨੇ ਚੀਜ਼ਾਂ।
ਹੁਣ ਜੇ ਮੇਰੀ ਗੱਲ ਸੁਣ, ਆ ਆਪਾਂ ਨੂੰ ਆਪਾਂ ਨੂੰ ਕਹਤਾ ਹੁਣ ਵੀ ਆ ਵੀ ਭੀਸ਼ਣ ਤਾਂ ਵੀ ਅੱਜ ਦਾ ਵਿਸ਼ਵਕਰਮਾ ਹੈ
ਹੁਣ ਸਾਨੂੰ ਟ੍ਰਾਂਸਫਰ ਆ ਗਿਆ, ਇੱਥੇ ਮੋੜਾਂਗੇ।
ਉਹਦਾ ਕਹਿੰਦਾ ਵਿਸ਼ਵਕਰਮਾ ਹੁੰਦਾ
ਡਾਕਟਰ। ਹਾਂ ਫਿਰ ਫਿਰ ਇਹਨਾਂ ਦਾ ਇਹਦਾ ਵਿਸ਼ਵਕਰਮਾ ਕਾਹਦਾ?
ਵਾਲਾ ਦਿਨ ਹੁੰਦਾ ਸਾਨੂੰ ਜੇ ਕੋਈ ਗਾਹਕ ਆਊਗਾ।
ਇਹ ਹੁਣ ਡਾਕਟਰ ਹਸਪਤਾਲ ਚ ਵਾ ਕੇ ਡਾਕਟਰ ਕਹਿੰਦੇ ਮੈਂ ਤਾਂ ਬਈ ਟਾਂਕੇ ਲਾਉਂਦਾ ਨਹੀਂ ਵਿਸ਼ਵਕਰਮਾ।
ਵਿਸ਼ਵਕਰਮਾ ਦਾ ਵੀ ਹਾਂ ਮੈਂ ਤਾਂ ਸੰਦ ਲਾਉਂਦਾ ਨਹੀਂ ਹੈ, ਇਹੀ ਗੱਲ ਇਹਦੀ ਹੈ।
ਇਹ ਵੀ ਗੱਲ ਬੰਦਾ ਮਰਦਾ
ਜੇ ਹੁਣ ਭਾਵੇਂ ਇਹਨੂੰ ਗਾਹਕ ਆਇਆ, ਸਾਨੂੰ ਤਾਂ ਵੀ ਗਾਹਕ ਆ ਗਿਆ, ਇਸ ਤਾਂ ਉਹਦੀ ਗਾਹਕ ਗਾਹਕ ਤਾਂ ਅਟੈਂਡ ਕਰਾਂਗੇ।
ਚਾਹ ਪੀਓਗੇ ਓਏ ਚਾਹ?
ਨਾਲੇ ਉਹਦੇ ਸਾਡਾ ਗਿਆਨੀ ਸੰਦ ਵੀ ਲਾਈ ਜਾਂਦਾ, ਨਾਲੇ ਸੰਦ ਜਿਹੜਾ ਕਰਾਂਗੇ। ਜਾਓ
ਇਹ ਤਾਂ
ਨਾਲੇ ਕਮੈਂਟਾਂ 'ਚ ਦੱਸਿਓ ਬਈ ਵੀ ਵਿਸ਼ਵਕਰਮਾ ਵਾਲੇ ਦਿਨ ਕੰਮ ਕਰਨਾ ਹੁੰਦਾ ਕਰਨਾ ਨਹੀਂ ਹੁੰਦਾ, ਠੀਕ ਹੈ?
ਕਿ ਨਹੀਂ ਕਰਨਾ।
ਹਾਂ ਲੱਗੂ ਪਤਾ ਅੱਜ ਕੀ ਗੱਲਬਾਤ ਆ, ਫਿਰ ਦੇਖਦੇ ਆ।
ਕਿਹੜੀ ਚੋਣ ਜਿੱਤਦੀ ਅੱਜ?
ਹਾਂ ਵੀ ਕੰਮ ਕਰਨਾ ਚਾਹੀਦਾ। ਆਹ ਦੇਖੋ ਸਾਡਾ ਕੰਮ, ਨਾਲੇ ਅਸੀਂ ਸੰਦ ਲਾਈ ਜਾਂਦੇ ਆ, ਗਿਆਨੀ ਸਾਡਾ ਸੰਦ ਲਾਈ ਜਾਂਦਾ, ਸਾਰੇ ਸੰਦ ਕੱਢ ਰੱਖਿਆ ਬਾਹਰ। ਨਾਲ ਤਾਂ ਵਿਸ਼ਵਕਰਮਾ ਦੀ ਪੂਜਾ ਕਰਾਂਗੇ, ਜੇ ਕੰਮ ਆ ਗਿਆ ਨਾਲੇ ਕੰਮ ਕਰਾਂਗੇ। ਹੁਣ ਟਰਾਂਸਫਾਰਮ ਮੱਚ ਜੇ ਕੋਈ ਪਿੰਡ ਦਾ ਤੇ ਉਧਰੋਂ ਲਾਈਟ ਨਾ ਹੋਵੇ, ਜਵਾਕ ਮਾਰਨ ਚੀਕਾਂ ਆ ਕੇ ਵੀ ਲੈ ਟਰਾਂਸਫਾਰਮ ਨਹੀਂ ਧਰਨਾ, ਇਹ ਕੀ ਹੋ ਸਕਦਾ? ਟਰਾਂਸਫਾਰਮ ਧਰਨੀ ਪਊ। ਲੈ ਕਮੈਂਟ ਕਰਕੇ ਦੱਸੋ ਵੀ ਕੰਮ ਕਰਨਾ ਚਾਹੀਦਾ ਕਿ ਕਰਨਾ ਨਹੀਂ ਚਾਹੀਦਾ। ਨਾਲੇ ਅਸੀਂ ਪੂਜਾ ਪੂਜਾ ਪੂਰੀ ਕਰਾਂਗੇ, ਇਹੋ ਜਿਹੀ ਗੱਲ ਨਹੀਂ। ਹੂੰ ਹਾਰ ਦੇਵਾ ਆਉਂਦੀ ਹੈ ਜਵਾਨੀ ਯਾਦ ਹੈ ਪੂਰੀ।
ਹਾਂ, ਐਡੀ ਲੜੀ ਅੱਕੇ ਤਾਂ ਮੈਂ ਰਾਹੁਲ ਗਾਂਧੀ ਵਰਗੇ ਲੱਗਦੇ ਆ ਨਾ।
ਓਏ ਰਾਹੁਲ ਗਾਂਧੀ ਨੂੰ ਰਾਫਲ ਗਾਂਧੀ ਦੱਸਦਾ ਭੈਣ। ਕਿਹੜਾ ਗਾਂਧੀ?
ਰਾਹੁਲ ਗਾਂਧੀ
ਰਾਫਲ ਗਾਂਧੀ ਕਹਿੰਦਾ।
ਉਹਦੇ ਵਰਗੇ ਹੀ ਲੱਗਦੇ ਨਾ।
ਹੂੰ
ਜਮਾ ਸਿਰਾ ਲਾਤਾ। ਕਹਿੰਦਾ ਵਿਛੜੀ ਸੀ ਲੁਧਿਆਣੇ, ਕਹਿੰਦਾ ਮਿਲੀ ਟੋਰਾਂਟੋ ਆ ਕੇ।
ਯਾਦ ਕਰਾਤੀ ਦੁਬਾਰੇ ਦੇ ਲੈ। ਅੱਛਾ ਜੀ,
ਕੇਸ ਤਾਂ ਇਹਨੇ ਦੋ ਤਿੰਨ ਸੋਲਵ ਕਰਤੇ ਭੈਣ।
ਗੋਲੀ ਓਏ ਆ ਜਾ, ਮਿੰਟ ਮਾਰ ਯਾਰ।
ਖਾਊ।
ਕੇਸ ਇਹਦੇ ਕੋਲੇ ਦੋ ਤਿੰਨ ਆ ਗਏ ਭੈਣ ਦਾ ਵਧੀਆ।
ਪਤਾ ਮੈਨੂੰ।
ਹਾਂ ਚੱਲੀਏ, ਆ ਚੱਲੀਏ।
ਕਿਵੇਂ ਆ? ਚੱਲ।
ਠੀਕ ਨਾ ਜਾਂ ਕੀ ਕੁਛ ਕਰਦੇ ਭੈਣ ਨਾਲ।
ਫੋਨ ਚਾਹੀਦਾ ਹੈ? ਫੋਨ ਮੋਬਾਈਲ ਚਾਹੀਦਾ? ਲੈ ਲੈ ਲੈ, ਮੇਰੇ ਵਾਲਾ ਫੋਨ ਲੈ ਲੈ ਪੁੱਤ, ਲੈਣਾ? ਚੱਲ ਚੰਗਾ ਫਿਰ
ਹੋਰ ਉਹ ਆ ਗਈਆਂ ਬੁੜੀਆਂ ਬਈ ਮੇਰੇ ਲਈ।
ਚੱਲੀਏ ਫਿਰ ਓਏ।
ਯਾਰ ਕਿਤੇ ਬਦਮਾਸ਼ੀ ਕਰਦੇ ਫਿਰਦੇ।
ਲਓ ਜੀ ਵੀਰ ਜੀ, ਹੁਣ ਅਸੀਂ ਚੱਲ ਚੱਲ ਪਏ
ਕਿੱਥੇ ਨੂੰ?
ਚੰਡੀਗੜ੍ਹ
ਜਾਂਦੀ ਯਾਰ, ਜਾਂਦੀ ਯਾਰ, ਜਾਂਦੀ ਯਾਰ, ਆਂਦੀ ਯਾਰ, ਪੰਜ ਸੌ ਲਾ।
ਪੰਚਕੂਲਾ। ਅੱਜ ਲਿਆਉਣੇ ਆਪਾਂ ਰੁਪਿੰਦਰ ਦੇ ਟਾਂਕੇ ਕਟਾ ਕੇ।
ਆਜ ਚੱਲਾਂਗੇ ਬਾਈ ਗੋਲੀ।
ਪੁੱਛਦੇ ਆ ਫਿਰ ਡਾਕਟਰ ਕੀ ਕਹਿੰਦਾ। ਬਾਕੀ ਹੁਣ ਠੀਕ ਹੈ, ਓਕੇ ਹੈ। ਬਾਕੀ ਤੁਸੀਂ ਇਹਦੇ ਮੂੰਹ ਤੋਂ ਸੁਣ ਲਓ, ਪੁੱਛਦੇ ਆ ਆਪਾਂ ਤੋਂ। ਕਿਵੇਂ ਵੀ ਓਏ, ਸੈੱਟ ਹੈ?
ਓਕੇ ਆ ਜਮਾ।
ਓਕੇ,
ਹਾਂ, ਟਾਂਕੇ ਲੈ ਕੇ ਆਉਣੇ ਅੱਜ, ਵੇਖਦੇ ਆ ਬਾਬਾ ਡਾਕਟਰ ਕੀ ਕਹਿੰਦਾ।
ਚਲੋ ਦੱਸਦੇ ਆ ਜੀ ਫਿਰ। ਚੱਲਦੇ ਆ ਅੱਜ ਪੰਚਕੂਲੇ, ਡਾਕਟਰ ਤੋਂ ਕਟਾਉਣਾ ਟਾਂਕੇ, ਕੀ ਕਹਿੰਦਾ ਫਿਰ ਬਸ।
ਉਹ ਸੈੱਟ ਆ ਗਿਆ ਨਾ ਬਹੁਤ ਹੁੰਦਾ, ਕੀ ਕਰਾਂਗੇ ਹਟੇ।
ਓਕੇ ਓਕੇ, ਗੁੱਡ। ਲਓ ਜੀ, ਹੁਣ ਅਸੀਂ ਰੁਕ ਗਏ ਹਣੀ ਢਾਬਾ, ਪੀਂਦੇ ਹਾਂ ਚਾਹ, ਲੈਂਦੇ ਹਾਂ ਦੇਸੀ ਘਿਓ ਦੀ ਚੂਰੀ, ਕੜੀ ਵਾਲਾ ਦੁੱਧ। ਵੀਰ ਜੀ ਚੂਰੀ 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 ਚਾਹੀਦੀ? ਚੂਰੀ ਚੂਰੀ ਖਵਾਉਣਾ ਤੈਨੂੰ, ਕੋਈ ਨਾ।
ਚੂਰੀ ਚੂਰੀ ਤੇ ਚਾਹ। ਓਏ ਇਹ ਨਾ ਖੋਲ ਯਾਰ, ਉਧਰ ਏਸੀ ਬੰਦ ਕਰੀ ਯਾਰ,
ਉਹ ਡੇਗਣਾ ਦੇਵੇ ਤੈਨੂੰ।
ਕਿਉਂ, ਕੀ ਗੱਲ?
ਜੇ ਪਿੱਛੇ ਚੜਦੇ ਹੋ ਯਾਰ, ਮੂਹਰੇ ਤਾਂ ਮੈਨੂੰ ਗਰਮੀ ਲੱਗੇਗੀ।
ਠੰਡ ਚੜਦੀ ਆ। ਭਰਾ ਪਤਾ ਨਹੀਂ ਸਹੀ।
ਸੁਣਾ ਕੋਈ ਗੱਲਬਾਤ ਯਾਰ,
ਗੱਲ ਸੁਣਾਵਾਂ ਤੈਨੂੰ ਕਿਹੜੀਆਂ ਗੱਲਾਂ ਦਵਾ
ਗੱਲ ਕੋਈ ਪੁਰਾਣੀ ਸੁਣਾ ਦੇ, ਕੋਈ ਹੱਡ ਬੀਤੀ ਸੁਣਾ ਦੇ, ਕੋਈ ਜੱਗ ਬੀਤੀ ਸੁਣਾ ਦੇ।
ਹੱਡ ਬੀਤਣਾ, ਹੱਡ ਬੀਤਣਾ ਤੈਨੂੰ ਕੀ ਸੁਣਾਈ ਯਾਰ,
ਹੈਂ, ਆ ਕਦੇ ਹੱਡ ਬੀਤੀਆਂ ਨੇ ਜਿਹੜੀਆਂ ਹੋਈ ਜਾਂਦੀਆਂ ਨੇ। ਹੈਂ, ਕਿਤੇ ਭੈਣ ਦੇਣੇ ਦੀ ਕੂਹਣੀ ਤੇ, ਕਿਤੇ ਗੋਡੇ ਤੇ,
ਹੱਡ ਬੀਤੀਆਂ ਹੋਈਆਂ ਤੇਰੇ ਸਾਹਮਣੇ, ਵੇਖ ਲਾ ਗੋਡੇ ਖਲਾ ਲਈਦੇ ਆ ਏ, ਗੱਲ ਕਰਦੇ ਉਹਦੇ ਗੋਡਾ ਖਲਾ ਲਈਦਾ, ਕਦੇ ਗੱਡੇ 'ਚ ਪਿਸ਼ਾਬ ਕਰ ਲਈਦਾ ਵੇਲੇ ਡੱਬਿਆਂ 'ਚ।
ਇਹ ਹੱਡ ਬੀਤੀਆਂ ਨੇ ਸਾਰੀਆਂ।
ਇਹ ਹੱਡ ਬੀਤੀਆਂ ਹੋਈਆਂ ਭਰਾਵਾ ਕੀ।
ਗੁੜ ਵਾਲੀ ਆ ਗਈ ਚਾਹ, ਨਾਲ ਚੂਰੀ ਦੇਸੀ ਘਿਓ ਦੀ। ਪੀਛੇ ਦੀ ਡਿਮਾਂਡ ਹੈ ਇਹ, ਕਹਿੰਦਾ ਮੈਂ ਚੂਰੀ ਖਾਣੀ ਹੈ।
ਕਾਹ ਡੋਲਰ। ਓਏ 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 ਡੋਲ, ਓਏ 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 ਡੋਲ ਲਾ ਦਿਓ ਯਾਰ, ਉਹੀ ਕੰਮ ਨਾ ਕਰ ਦਿਓ।
ਓਏ ਬੱਚਾ ਗਲਾਸ।
ਮੈਂ ਸਾਈਕਲ ਤੇ ਮੈਨੂੰ ਕਿਤੇ ਚੜਾ ਕੇ ਲੱਗਾ, ਪਤਾ ਨਹੀਂ ਕਿੱਧਰ ਚੱਲੇ, ਮੈਨੂੰ ਨਹੀਂ ਪਤਾ। ਮੈਂ ਵਾਹਵਾ ਨਿੱਕਾ ਸੀ ਉਦੋਂ, ਹਿਸਾਬ ਜੀ ਦਾ ਹੀ ਸੀਗਾ। ਤੇ ਉਹ ਜਿਹੜਾ ਗੰਜੇ ਕਾ ਘਰ ਨਹੀਂ ਉੱਥੇ ਛੱਪੜ ਤੇ, ਉੱਥੋਂ ਭੈਣ ਚੋਦ ਨੇ ਨਾ ਕਿਤੇ ਗੱਡੀ ਮੋੜਨ ਲੱਗਿਆ ਉਹ, ਅਸੀਂ ਸੀ ਸਾਈਕਲ ਤੇ, ਉਹਨੇ ਜੋ ਘੁਮਾ ਕੇ ਜੇ ਮੋੜਨ ਲੱਗਿਆ ਤਾਂ ਪਤਾ ਨਹੀਂ ਗੱਡੀ ਗੁੱਡੀ ਨਾ ਸਾਡੇ ਨਾਲ ਲੱਗ ਗਈ।
ਹਾਂ। ਹੂੰ।
ਉਹ ਉਹਨੇ ਉੱਤਰ ਨੂੰ ਭਰਾਵਾ ਸਾਡੇ ਦੋ ਦੋ ਲਫੇੜੇ ਛੱਡਤੇ ਉਹਨੇ।
ਹਾਂ। ਹਾਂ।
ਅਸੀਂ ਝੱਕ ਗਏ ਭੈਣ ਦੀ ਲੰਨ ਵੀ ਲੱਫੜ ਸੱਟ ਤੇ ਤਾਂ ਸਾਨੂੰ ਪਤਾ ਲੱਗ ਗਿਆ ਵੀ ਮੈਨੂੰ ਵੀ ਆਪਦੇ ਨੇ ਅਸੀਂ ਮਿੰਨਤਾਂ ਹੀ ਕੀਤੀ ਵੀ ਨਹੀਂ ਆਏਗੀ ਬਾਜੀ ਵੀ ਤੂੰ ਐ ਮੋੜੀ।
ਪਤਾ ਨਹੀਂ। ਹੂੰ।
ਮੈਂ ਨਿੱਕਾ ਸੀ, ਉਹ ਵੀ ਐਡਾ ਨਹੀਂ ਸੀਗਾ। ਉਹਦਾ ਲੱਗਦੇ ਹੱਥ ਕੋਲੇ ਦੋ ਦੋ ਲਪੇੜੇ ਸੱਟ ਤੇ ਮਿੰਟੂ ਦੇ ਵੱਧ ਸੱਟ ਗਿਆ।
ਹਾਂ।
ਮੈਂ ਮਿੰਟੂ ਦਾ ਵੀ ਨਿੱਕਾ ਸੀ, ਮੇਰੇ ਤੇ ਇੱਕ ਅੱਧਾ ਹੀ ਮਾਰਿਆ ਤੇ ਮੈਂ ਤਾਂ ਊਂ ਕੰਬਲ ਨੂੰ ਡਰ ਜੇ ਗਿਆ।
ਹੂੰ।
ਭਰਾ ਮੈਨੂੰ ਪੂਰੀ ਅੱਗ ਲੱਗੀ ਭੈਣ ਨੇ ਕੁੱਟਿਆ ਤੇ ਕੁੱਟਿਆ ਗਿਆ ਅੱਜ ਹਨਾ।
ਹਾਂ।
ਮੈਂ ਤਾਂ ਘਰੇ ਆ ਕੇ ਰੌਲਾ ਪਾ ਲਿਆ। ਮੈਂ ਤਾਂ ਘਰੇ ਚੱਕ ਲਓ ਧਰ ਲਓ ਕਰ ਲਈ ਪੂਰੀ।
ਹਾਂ
ਬੰਦੇ ਦਾ ਮੈਨੂੰ ਪਤਾ ਵੀ ਐ ਬੰਦੇ ਦਾ ਹੀ ਪਤਾ ਕਰ ਲਿਆ ਵੀ ਉਹਨਾਂ ਦੇ ਵਿਆਹ ਤੇ ਵੀ ਉਹਨਾਂ ਦੇ ਉਹ ਤੇਰੀ ਭੈਣ ਨੂੰ ਆ ਲੋ ਬਸ ਸਾਂਭਿਓ ਜੀ ਸਾਂਭਿਓ।
ਹਾਂ, ਉਹ ਲੈ ਵਿੱਚ ਵਿੱਚ ਲੈ ਵਿੱਚ ਲੈ।
ਮੈਂ ਕੀ ਲੈ ਉਹ ਬਾਬਾ ਬਾਬਾ ਓਏ ਆਪਾਂ ਕਿੱਥੇ ਆ?
ਭੈਣ ਚੋਦ ਬਚਤ ਹੋ ਗਈ ਨਾ।
ਖੜ ਜਾ ਖੜ ਜਾ, ਮੁੜ ਕੇ ਤਾਂ ਆਪਾਂ ਕੋੜੇ ਸਿੱਧਾ ਟਪਾਈ ਇੱਥੋਂ।
ਨਾ ਡਿੱਗਿਆ ਨਾ ਡਿੱਗਿਆ।
ਗੱਡੀ ਰਾਜਪੁਰੇ ਆ ਗਈ ਆਪਾਂ ਨਾ, ਇਹਦੇ ਵਿੱਚ ਦੀ ਚੱਲ ਯਾਰ ਤੇ ਉਹ ਸੜਕ ਫੇਰ ਬੰਦ ਹੋਊ, ਇਹਦੇ ਬਿੰਦੇ ਪਿੱਛੇ ਚੱਲ।
ਹੂੰ।
ਜਦੋਂ ਹੀ ਪਤਾ ਕਰ ਲਿਆ ਤੇ ਗੋਲਡਨ ਪੈਲਸ 'ਚ ਵਿਆਹ ਸੀ ਉਹਨਾਂ ਦਾ।
ਹੂੰ।
ਮੈਂ ਤਾਂ ਬੱਬੀ ਨੂੰ ਚੱਕ ਚਕਾ ਕੇ ਲੈ ਗਿਆ ਭਰਾਵਾ ਗੋਲਡਨ ਨੇ ਪੂਰੀ ਗੁੰਡਾ ਕਰਦੀ ਵਿਖਾਉਣ ਲੱਗ ਗਏ ਵੀ ਕੁੱਟਣਾ ਹੀ ਕੁੱਟਣਾ ਭੈਣ ਚੋਦ ਨੇ ਵੀ ਲਫੇੜੇ ਕਾਹਤੋਂ ਮਾਰੇ ਵੀ ਐ ਮੈਂ ਪੂਰਾ ਆਪਦਿਆਂ ਨੇ।
ਹਾਂ। ਹਾਂ।
ਤੇ ਬੱਬੀ ਵੀ ਉਦੋਂ ਪੂਰਾ ਸ਼ੂਕਾ ਸੀ ਐ।
ਹੂੰ।
ਤੇ ਭਰਾਵਾ ਲੈ ਗਿਆ ਬੱਬੀ ਨੂੰ ਤੇ ਮੈਂ ਜਾ ਕੇ ਪੈਲਸ 'ਚ ਤੇ ਮੈਂ ਉਹਨੂੰ ਪਛਾਣ ਲਿਆ ਬੰਦਾ।
ਹਾਂ, ਤੂੰ ਕਿਹਾ ਉਹ ਆ।
ਮੈਂ ਕਿਹਾ ਆ ਬਈ ਬਾਹਰ ਆ।
ਹਾਂ।
ਹਾਂ ਹਾਂ ਹਾਂ
ਉਹਨੂੰ ਮੈਂ ਕਿਹਾ ਮੈਂ ਤੂੰ ਸਾਨੂੰ ਕੁੱਟ ਕੇ ਤੂੰ ਬਾਹਰ ਆ ਬਈ। ਉਹਨੂੰ ਹੀ ਭਾਦੀ ਬਣ ਗਈ ਭੈਣ ਚੋਦ ਦਾ ਕੰਮ ਪੁੱਠਾ ਹੀ ਹੋ ਗਿਆ।
ਹਾਂ
ਬੱਬੀ ਵਰਗੇ ਪੂਰੇ ਤਾਵਲੇ ਵੀ ਖੜਕਾਵਾਂਗੇ।
ਹਾਂ
ਤੇ ਮੈਂ ਆ ਕਰਕੇ ਭੈਣ ਦੀ ਲੱਤ ਮੇਰਾ ਪੋਸ਼ਣ ਕਰ ਆ ਆ
ਹਾਂ ਦਾ ਦਾ ਹੰਗਾਰਾ ਤਾਂ ਹੁਣ ਭਰਨੀ ਹੈ,
ਫੇਰ?
ਹਾਂ ਫੇਰ ਕੀ ਉਹਨੇ ਬਾਹਰ ਕੀ ਨਿਕਲਣਾ ਸੀਗਾ।
ਜੇ ਹੰਗਾਰਾ ਨਾ ਭਰ ਫਿਰ।
ਤੁਸੀਂ ਫੇਰ ਉੱਥੇ ਕੰਮ ਚੱਕ ਉਹਦਾ ਫੇਰ ਲਾ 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 ਕਰਾ ਦੇਈ।
ਹੂੰ।
ਤੂੰ ਲਾਲੀ ਕੇ ਭਰਾਵਾ ਕਦੇ ਮੇਰੀ ਮੈਂ ਤਾਂ ਵੀ ਪੁੱਤ ਆਏ ਕੀ ਹੋ ਗਿਆ। ਮੈਂ ਕਿਹਾ ਮੇਰੇ ਮਾਰ ਕੇ ਤੇ ਮਾਰੇ ਤੇ ਵੀ ਸਾਈਕਲ ਵੀ ਇਹਨੇ ਹੀ ਮਾਰੀ ਗੱਡੀ।
ਹੂੰ।
ਤੇ ਭਰਾਵਾ ਉਹਨੇ ਕੀ ਬਾਹਰ ਨਿਕਲਣਾ ਸੀਗਾ। ਤੂੰ ਉਹ ਬਹਿ ਬਹਿ ਟਪਾਇਆ ਇਹਨਾਂ ਨੇ।
ਹੂੰ ਹਾਂ
ਕੰਨ ਵੜ ਲਈ ਗੱਲ ਬਣਾਉਣੀ ਸੀਗਾ ਬਣ ਗਈ ਤੇ
ਗੱਲ ਹੀ ਨਹੀਂ ਬਣੀ ਲੈ। ਹੰਗਾਰਾ ਤਾਂ ਭੈਣ ਤੂੰ ਭਰ ਨਹੀਂ ਦਿੱਤਾ, ਹੰਗਾਰਾ ਤਾਂ ਭਰਨੀ ਪਊ ਸਾਨੂੰ, ਫੇਰ ਹੀ ਗੱਲ ਬਣ ਦਿੰਦੀ ਹੈ। ਹੁਣ ਜਿਹੜਾ ਬਾਤ ਪਾਉਂਦਾ ਕੋਈ ਅਗਲਾ ਕਹਿੰਦਾ ਹੰਗਾਰਾ ਭਰ, ਅਸੀਂ ਹੰਗਾਰਾ ਭਰਦੇ ਸੀ, ਕਹਿੰਦਾ ਹੰਗਾਰਾ ਕਿਉਂ ਭਰੀ ਜਾਂਦੇ ਹੋ?
ਬਸ ਇਹ ਕੱਟ ਕੇ ਭਾਈ ਪਿੱਛੇ ਦੀ ਗੱਲ ਨਹੀਂ ਬਣੀ।
ਹੈ ਇਹ ਗੱਲ ਜਮੀ ਨਹੀਂ ਕੋਈ ਬਣੀ, ਕੋਈ ਤੰਤ ਨਹੀਂ, ਉਹ ਗੱਲ ਗੱਲ ਤਾਂ ਕੋਈ ਬਣੀ ਨਹੀਂ।
ਹਾਂ ਤੂੰ ਗੱਡੀਆਂ ਨਾਲ ਨਾ ਫਾਂਡੇ ਕਰਾ ਦੇ ਕਿਤੇ ਗੱਲ ਬਣ ਜੇ।
ਹਾਂ ਗੱਲ ਤਾਂ ਤੇਥੇ ਬਣੀ ਨਹੀਂ ਪਿੱਛੇ ਯਾਰ, ਨਾ ਕੋਈ ਗੱਲ ਨਹੀਂ ਸੀ, ਕੋਈ ਤੰਤ
ਹਾਂ ਮੈਂ ਤਾਂ ਮਿੰਤ ਤਰਲਾ ਕਰਕੇ ਗਿਆ ਟੱਪ ਜੂ ਬਈ ਮੇਰੇ ਤੋਂ ਸੱਟ ਵੱਜੀ ਆ।
ਨਾ। ਇਹ ਮੇਰੀ ਗੱਲ, ਤੇਰੀ ਗੱਲ 'ਚ ਕੋਈ ਤੰਤ ਹੈਗਾ ਜੀ?
ਹਾਂ
ਕੋਰਾ ਤੰਤ ਵੀ ਨਹੀਂ ਸੀ, ਕੋਈ ਸਵਾਦ ਨਹੀਂ ਆਇਆ, ਕੋਈ ਹੱਸਣ ਤਾਂ ਗੱਲ ਹੀ ਨਹੀਂ, ਆਪ ਹੀ ਹੱਸੀ ਜਾਂਦਾ ਸੀ।
ਮੈਂ ਤਾਂ ਵੀ ਬਣਾ ਕੇ ਸੁਣਾਈ ਸੀ ਬਸ।
ਅੱਛਾ, ਚੱਲਦੇ ਕਿਉਂ ਨਹੀਂ ਤਾਂ?
ਸੀ ਸੱਟ ਸੁੱਟ
ਰਾਜਪੁਰ ਜਾ ਕੇ ਰਾਜਪੁਰੇ ਮੈਂ ਤਾਂ ਉਹ ਜੜ ਗਿਆ।
ਤੂੰ ਆਂਦੇ ਕਾਹਤੋਂ ਕੱਢੇ ਕਾਲੇ ਵੱਲ ਵੀ ਹੈ? ਕਾਲੇ ਨੂੰ ਅਸੀਂ ਮੇਰੇ ਤੇ ਭਰਾਊ ਕਹਿੰਦਾ ਮੈਂ ਤਾਂ ਕੁਝ ਨਹੀਂ।
ਅੱਜ ਨਾਲ ਦੀ ਨਾਲ ਹੀ ਮੁੱਕਰ ਗਿਆ ਏ ਐ ਕਹਿ ਕੇ ਓਏ।
ਕਹਿੰਦਾ ਨਾਲ ਦੀ ਨਹੀਂ ਕਾਲੇ ਨੇ ਮਾਰ ਕੇ ਐਕਸੀਡੈਂਟ ਕੀਤਾ, ਕਹਿੰਦਾ ਨਾਲ ਵੀ ਆਪਾਂ ਕੋਈ ਨਹੀਂ ਗਿਆ।
ਨਾ ਭਾਈ, ਇਹਨਾਂ ਦੀ ਗੱਲ ਮੇਰੇ ਤੇ ਆਉਂਦੀ, ਤੂੰ ਮਰਵਾ
ਹਾਂ ਗੱਲ ਤਾਂ ਤੇ ਘੋੜੇ ਦਾ ਤੇਰੇ ਤੇ ਲਿਆ ਦੇਣੀ ਜੇ ਕਿਤੇ ਲੱਗ ਜਾਂਦੀ। ਹਾਂ ਵੀ ਕਾਲੇ ਨੇ ਜਾਏ ਕਾਲਾ ਕਰੀ ਜਾਂਦੇ ਓਏ ਓਏ।
ਦੇਖਿਆ ਤਾਂ ਨਹੀਂ ਫਿਰ ਇੱਧਰ ਦੇਖੀ ਜਾਂਦਾ ਸੀ ਵੀ ਐ ਤਾਂ ਨਹੀਂ ਵੀ ਇੱਧਰ ਵੀ ਭੈਣ ਦੇ ਖਸਮ ਵਿੱਚ ਦੀ ਬੜੀ।
ਹਾਂ ਵੇਖਿਆ ਨਹੀਂ ਇਹਨੇ। ਹਾਂ
ਕਰ ਦੋ ਕਰ ਦੋ ਕਰ ਦੋ ਗਲਤੀ, ਕੋਈ ਨਾ ਕੋਈ ਨਾ, ਤੂੰ ਆਪਦਾ
ਨਾ ਨਾ ਨਾ
ਨਹੀਂ ਨਹੀਂ ਸਾਡੇ ਤੇ ਗਲਤੀ ਹੈ।
ਦਿਲ ਠੰਡਾ ਕਰ।
ਨਹੀਂ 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 ਨਹੀਂ
ਨਹੀਂ ਨਹੀਂ ਨਹੀਂ ਨਹੀਂ, ਮੈਂ ਗਲਤ ਆ।
ਨਹੀਂ ਨਹੀਂ ਸਾਡੇ ਤੇ ਗਲਤੀ
ਆਪਦੇ ਪਾਸੇ ਘੋੜੇ ਤੋਂ ਜਮਾ ਨਹੀਂ ਦੇਖਿਆ ਇੱਧਰ।
ਨਹੀਂ, ਮੈਂ ਗਲਤ ਨਹੀਂ ਨਹੀਂ ਮੈਂ ਗਲਤ ਆ, ਮੈਂ ਮੰਨ ਗਿਆ, ਮੈਂ ਗਲਤ।
ਉਹ ਤਾਂ ਪਤਾ ਹੀ ਆ। ਨਾਲ ਦੇ ਬੰਦੇ ਦੀ ਗਲਤੀ ਨਾ ਕਰਦਾ। ਸਟੀਅਰਿੰਗ ਤੇਰੇ ਹੱਥ 'ਚ ਆ ਬਈ ਦੱਸ।
ਪਾਰਸ ਹੈਲਥ ਆਉਣਾ ਤਾਂ ਨਹੀਂ ਹੈਗਾ ਸੀ, ਦੁਬਾਰੇ ਫੇਰ ਆ ਗਏ ਅੱਜ ਅਸੀਂ ਇੱਥੇ। ਅੱਜ ਆਏ ਅਸੀਂ
ਇੱਥੇ ਉਹ ਖੜੀਆਂ ਕਾਲੇ
ਟਾਂਕੇ ਕਟਾਉਣ। ਹੋ ਖੜੀਆਂ ਨੇ, ਹਾਂ ਚੱਕ ਲਿਆਵਾਂਗੇ ਕੋਈ ਨਾ। ਕਿਹੜਾ ਉਰੇ ਖੜਾ
ਨਾ ਗੋੜੇ ਮੇਰੇ ਚੱਕ ਕਰਦਾ ਕਾਹਤੋਂ ਯਾਰ।
ਕਰਾ ਦਈਏ ਫਿਰ ਲਾਹ ਪਾੜਾ ਤੁਸੀਂ ਲਿਆਵਾਂ ਡਾਕਟਰ ਨੂੰ ਸੱਦ ਕੇ, ਕੋਈ ਪੈ ਜਾ ਮਗਰ ਘੋੜੇ ਦੇ।
ਹੂੰ।
ਕਰਾ ਦਾਂ ਲਾਹ ਪਾਤਰੀ।
ਕੀ ਮੇਰੀ ਮੇਰੀ ਲਾਭਾ ਕਹੋ।
ਹੂੰ ਫਿਰ ਤੂੰ ਟਿਕਦਾ ਨਹੀਂ, ਮਰੀਜ਼ ਬੰਦੇ ਨੂੰ ਪਰੇਸ਼ਾਨ ਕਰੀ ਜਾਂਦਾ।
ਉਂਡੇ ਦੇਣਾ ਮੈਂ ਤਾਂ ਝੂੰਡੇ।
ਮੈਂ ਗੋੜੇ ਨਹੀਂ ਲੈਣੇ।
ਪੀਸ਼ਾ ਕਹਿੰਦਾ ਵੀ ਮੇਰੇ ਹੋਈ ਜਾਂਦੀ ਆ ਖੁਰਕ ਮਿੱਠੀ ਮਿੱਠੀ,
ਮੱਠੀ ਮੱਠੀ ਹੋ ਗਈ।
ਘੋੜਾ ਕਰੀ ਜਾਂਦਾ ਦੇਖ।
ਇਸ ਸਟੈਪ ਲਈ ਜੋ ਟੱਪ ਦੇ ਵਿੱਚ ਬਸ ਆਪੇ ਖੁੱਲ ਜਾਂਦੇ ਆ ਨਾ ਇਹ।
ਬਸ ਉਹ ਐਂ ਐਂ ਕੱਢ ਦੇਣੇ, ਚੁੱਕਦੇ ਨਹੀਂ ਹੁੰਦੇ।
ਐ ਤਾਂ ਨਹੀਂ ਨਿਕਲਦੇ, ਐ ਨਿਕਲਦੇ। ਇਹ ਵਿਚਾਲੇ ਭਾਰ ਦਿੰਦਾ ਉਹ, ਐ ਥੋੜਾ ਨਿਕਲਦੇ ਹੁੰਦੇ ਆ।
ਹਾਂ ਹਾਂ, ਗੋਡੇ ਦੇ ਮੇਰੇ ਚੱਕੀ ਹੈ।
ਤੇਰੇ ਲੱਗਿਆ ਇਹ ਕਦੇ ਕਿ ਨਹੀਂ ਲੱਗੇ? ਤੇਰੇ ਲੱਗੇ ਸੀ ਤੇ ਇਹ ਐ ਥੋੜਾ ਐ ਸਿੱਧੇ ਨਹੀਂ ਨਿਕਲਦੇ।
ਨਾ ਇਹ ਐ ਵੀ ਸਿੱਧੀ ਖਬੋਏ ਹੁੰਦੇ ਆ, ਕਹਿ ਵਿੱਚ ਮੁੜੇ ਹੋਏ ਆ,
ਇਹ ਵਿੱਚ ਨਾ ਕੁੰਡੀ ਨਹੀਂ ਹੋਊਗੀ। ਇਹ ਜਦੋਂ ਐ ਲੱਗਦਾ ਵੀ ਕਿਵੇਂ ਕੱਢਣਗੇ ਨਾ, ਉਹ ਕੈਂਚੀ ਜਿਹੀ ਵਿਚਾਲੋਂ ਨੱਪੂਗਾ ਇਹ। ਵਿਚਾਲੋਂ ਜਦੋਂ ਨੱਪਿਆ, ਪਾਸੇ ਤੋਂ ਆਪੇ ਐ ਮੁੜ ਕੇ ਨਿਕਲੂਗਾ।
ਮੈਂ ਤਾਂ
ਚੱਲ ਚੱਲ ਛਾਪ ਛਾਪਾ
ਵੀ ਵਿੱਚ ਐ ਵੀ ਐ ਸਟੈਪ ਲੇਜਰ ਵਾਂਗੂ ਐ ਮੁੜੇ ਹੋਣਗੇ ਐ। ਦੇਖੀ ਹਾਂ, ਪਰ ਆਖਰ ਨੂੰ ਖੜੇ ਤਾਂ ਫੇਰ ਹੀ ਐ ਹੋਣਗੇ ਯਾਰ, ਐ ਹੋਣਗੇ,
ਨਹੀਂ ਚੱਕਦੇ
ਐ ਥੋੜੀ ਹੋਣਗੇ ਯਾਰ।
ਐ ਸਿੱਧਾ ਜਮਾ ਨਹੀਂ ਕਰਦਾ, ਉਹ ਕੈਂਚੀ ਨਾਲ ਵਿਚਾਲੋਂ ਨੱਪੂਗਾ ਨਾ, ਉਹ ਆਪੇ ਇਹਨਾਂ ਦੇ ਮੂੰਹ ਐ ਖੁੱਲ ਗਿਆ।
ਹਾਂ ਉਹ ਐ ਖੁੱਲੀ ਜਾਣਗੇ।
ਇਹ ਵੀ ਸਹੀ ਗੱਲ ਆ, ਹਾਂ, ਉਹਨਾਂ ਕੋਲ ਡਾਕਟਰ ਕੈਂਚੀ ਹੁੰਦੀ ਹੈ।
ਸਹੀ ਹੈ।
ਤੇ ਮੁੜ ਗਿਆ ਮੈਂ
ਸੌਰੀ ਭਰਾ, ਗਲਤ ਮੈਂ ਤਾਂ ਅੱਜ ਗਲਤੀ ਹੋਈ, ਮੈਂ ਤਾਂ ਅੱਜ ਗਲਤ ਹੀ ਮੰਨੀ ਜਾਂਦਾ, ਪਤਾ ਨੀ ਕੀ ਹੋਇਆ।
ਕੱਲ੍ਹ ਨੂੰ ਆਊ ਵੇਖਿਆ ਉਹ ਨਾ ਯਾਰ, ਇੱਕ ਤਾਂ ਨਾ ਉਹ ਜਾਂਦੀ
ਹੁਣ ਮਾਰੀ
ਹੋਰ ਕੰਮ ਗਾਵਾਂ ਹੋਰ।
ਹੈ।
ਤੇ ਲੜਾਂਗੇ ਕੋਈ ਫਾਇਦਾ ਲੱਤ ਯਾਰ ਤੋਂ ਯਾਰ ਮੈਂ ਤਾਂ ਚੱਲ ਗਿਆ ਯਾਰ, ਇਹ ਇਹਦੇ ਲੱਤ ਹੈ ਲਿਆ ਮੁੜ ਕੇ ਮੂੰਹ ਕਰ ਲੂੰਗਾ, ਮੁੜ ਕੇ ਚੰਗਾ ਕੁਛ ਵੀ ਨਹੀਂ ਲੱਗਣਾ।
ਹਾਂ ਮੜਾ ਕੋਈ ਨਾ ਕੋਈ ਨਾ।
ਪਰ ਤੁਸੀਂ ਕਿਹੜਾ ਕੋਈ ਵੇਖਣਾ ਅਗਲੇ ਵੱਲ ਥੋੜਾ, ਉਹ ਅਗਲੇ ਵੱਲ ਥੋੜਾ ਵੇਖਦੇ ਹੀ ਆ ਯਾਰ।
ਮੂੰਹ ਦੇਖੀ ਕਿੰਨਾ ਬੜਾ ਕਰੀ ਜਾਂਦਾ ਘੋੜੇ। ਫਿਰ ਮੂੰਹ ਦਾ ਨਾ ਬਣਾ ਯਾਰ ਉਹਦਾ, ਉਹ ਕਿਹੜਾ ਤੇਰੇ ਮੂੰਹ ਮਾਰਦਾ, ਪਿਆਰ ਚ ਮਾਰਦਾ ਤਾਂ।
ਕੀ ਹੋ ਗਿਆ ਹੁਣ ਇੰਨੇ ਨਾਲ ਕੀ ਹੋ ਗਿਆ? ਰੰਗ ਨਹੀਂ ਬਦਲਿਆ।
ਨਹੀਂ ਮੂਡ ਸੈੱਟ ਯਾਰ,
ਮੂੰਹ ਪਾਇਆ ਆਪਾਂ ਪਹਿਲਾਂ ਚਮਕੀਲੇ ਦੇ ਗਾਣੇ ਗਾਈ ਜਾਂਦੇ, ਹੁਣ ਝਾਂਜੂ
ਮੇਰੀ ਗੱਲ ਸੁਣ, ਉਹਦਾ ਮੋਹ, ਮੇਰੀ ਗੱਲ ਸੁਣ, ਉਹਦਾ ਨਾਲੇ ਮੋਹ ਚ ਮਾਰਦਾ, ਮੋਹ ਚ ਤਾਂ ਫਿਰ ਬੰਦਾ ਮਾਰ ਹੀ ਸਕਦਾ, ਉਹ ਕਿਹੜਾ ਤੈਨੂੰ ਮੂੰਹ ਮਾਰਦਾ।
ਮੈਨੂੰ ਨੀ ਕੋਈ ਮੋਹ ਦੀ ਲੋੜ।
ਐਂ ਮਾਰਨੀ।
ਫਿਰ ਮੋਹ ਚ ਹੀ ਆ।
ਤੇ ਨਹੀਂ ਯਾਰ, ਬੰਦੇ ਦਾ ਉਹ ਕੋਈ ਝਟਕਾ ਮਰਾ ਦੋਗੇ ਯਾਰ ਇੱਕ ਤਾਂ ਆਹ ਕੱਟ ਯਾਰ ਇਹਨੂੰ ਆ ਵੀਡੀਓ ਜੀ।
ਕਿਹਨੂੰ ਵੀਡੀਓ ਵੀਡੀਓ ਮੈਂ ਕੋਈ ਕਰਦਾ ਨਹੀਂ।
ਬਕਵਾਸ ਨਾ ਕਰ।
ਮੈਂ ਦੱਸਾਂ, ਡਾਕਟਰ ਸਾਹਮਣੇ ਬੈਠਾ। ਦੋ ਸਾਲਾਂ ਨੂੰ ਟਾਈਮ ਹੀ ਨਹੀਂ ਸਮਝਦਾ, ਲੈ ਦੱਸ।
ਇਹ ਮੈਨੂੰ ਗੱਲਾਂ ਕਰਦਾ, ਇਹ ਸੰਦੀਪ ਦੇ ਪਿੱਛੇ ਆਇਆ ਫਿਰਦਾ ਨੇ, ਮੱਝ ਪਿੱਛੇ ਲੈ ਲਾ ਨਹੀਂ ਫਿਰਦਾ। ਇਹਦਾ ਸਰੀਰ ਐ ਸੀ, ਐ ਹੁੰਦਾ ਸੀ ਇਹਦਾ ਸਰੀਰ, ਬੋਡੀ ਵੀ ਕਿਤੇ ਤਾਂ ਮੂੰਹ ਇਹਦਾ ਮੂੰਹ ਹੀ ਐ ਹੁੰਦਾ ਕਿਹੜੀ ਹਾਂ ਲੈ ਗੱਲਾਂ ਘਰੋਂ ਲੰਗੋਟ ਬੰਨ ਕੇ ਟੂਰਨਾਮੈਂਟ ਤੇ ਜਾ ਵੜਦਾ ਸੀ।
ਕੋੜ ਕੋੜ ਪਿੱਛੇ ਇੱਕ ਹੈ ਪਿੱਛੇ ਪਿੱਛੇ ਇੱਕ ਗੱਲ ਦੀ ਹੋਰ ਵੀ ਸੀ, ਕਦੇ ਘਰੋਂ ਹੀ ਲੰਗੋਟ ਪਾ ਕੇ ਵਗ ਗਿਆ ਸੀ।
ਯਾਰ ਲਗੋਟ ਦੀ ਇੱਜ਼ਤ ਕਰਦਾ ਸੀ ਮੈਂ ਤਾਂ ਘਰੋਂ ਲੱਗ ਜਾਈ।
ਲੈ ਲੈ, ਇੱਜ਼ਤ ਇਹ ਕਿਹੜੀ ਜਿਹੜੀ ਘਰੋਂ ਹੀ ਚੱਲ ਪੈਂਦੀ ਸੀ, ਹੁਣ ਨਹੀਂ ਕਰਦਾ।
ਘਰੇ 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 ਹੀ ਵਗ ਜਾਂਦਾ ਸੀ,
ਹੁਣ ਮੈਂ ਖੇਡਦਾ ਹੀ ਨਹੀਂ।
ਜਦੋਂ ਖੇਡਦਾ ਸੀ ਉਦੋਂ ਵੀ ਘਰੋਂ ਬੰਨ ਕੇ ਫੋਨ ਚੱਕੋ ਮੇਰਾ
ਉਹ ਡਾਕਟਰ ਨੇ ਮਨਾ ਕਰਤਾ ਸੀ ਮੈਨੂੰ ਲਗੋਟ ਲਾਉਣ ਨੂੰ।
ਤੂੰ ਗਾਲਾਂ ਕੱਢ ਲੈਂਦਾ ਯਾਰ।
ਘਰੋਂ ਹੀ ਪਾ ਕੇ ਵਗ ਗਿਆ ਸੀ ਕਹਿੰਦੇ।
ਅੱਧੀ ਰਾਤ ਅੱਧੀ ਰਾਤ ਨੂੰ ਉੱਠ ਕੇ ਦੇ ਪਿਸ਼ਾਬ ਨਿਕਲ ਜਾਂਦਾ ਹੀ ਆ।
ਹਾਂ, ਉਹਦਾ ਉਹ ਤਾਂ ਮੈਨੂੰ ਪਤਾ ਹੈ।
ਗੱਲਾਂ ਬਦਮਾਸ਼ੀ ਦੀਆਂ ਕਰਦਾ,
ਰਾਤ ਨੂੰ ਤਾਂ ਰਾਤ ਨੂੰ ਤਾਂ ਕਹਿੰਦੇ ਡਰ ਕੇ ਪਿਸ਼ਾਬ ਕਰਨ ਨਹੀਂ ਜਾਂਦਾ ਸੀ।
ਗੱਲਾਂ ਬਦਮਾਸ਼ੀ, ਅੱਧਾ ਪਿਸ਼ਾਬ ਇਹਦਾ ਨਿੱਕਰ ਹੀ ਨਿਕਲ ਜਾਂਦਾ ਸੀ। ਗੱਲਾਂ ਬਦਮਾਸ਼ੀ ਦੀਆਂ ਕਰਦਾ ਇਹ। ਅੱਧਾ ਆ ਕੇ ਉੱਤੇ ਕਰ ਰਿਹਾ, ਉੱਥੋਂ ਡਰ ਕੇ ਭੱਜੇ ਆਉਂਦਾ ਸੀ, ਬਿਸਤਰੇ 'ਚ ਨਿਕਲ ਜਾਂਦਾ ਸੀ। ਮੁੜ ਕਹਿੰਦੇ ਤੜਕੇ, ਮੰਮੀ ਮੇਰਾ ਪਿਸ਼ਾਬ ਨਿਕਲ ਗਿਆ।
ਕੋੜੇ ਥੋੜੀ ਵੱਧ ਹੋ ਜਾਂਦੀ ਹੈ, ਸੁਣਾ ਤੂੰ ਵੀ ਹੈ।
ਉਹ ਬਿਮਾਰੀ ਸੀ।
ਬਿਮਾਰੀ ਹੈ ਸਾਲੀ ਕਹਿੰਦੀ। ਉਹ ਲਾਲੀ ਲਾਲੀ ਬਹੁਤ ਰੇਲ ਬਣਾਉਂਦਾ ਸੀ ਇਹਦੀ।
ਕਿਹਦੀ?
ਉਹ ਸੰਦੀਪ ਕਹਿੰਦਾ ਮੈਂ ਤੇਰਾ ਤਾਂ ਖੇਡੂ, ਗੋਸ਼ੇ ਨਾ ਲੈ ਕੇ ਆਇਆ ਕਰੇ। ਗੋਸ਼ਾ ਗੋਸ਼ਾ ਕਹਿੰਦਾ ਜੀ।
ਲਾਲੀ ਦਾ ਨਾਂ ਸੀ ਗੋਸ਼ਾ?
ਇਹਦਾ ਨਾਂ ਉਹ ਪਤਾ ਨੀ ਗੋਸ਼ਾ ਤੇਰੀ ਬੈਠੇ ਗੋਸ਼ਾ ਕਹਿੰਦਾ ਹੁੰਦਾ ਤੈਨੂੰ।
ਅੱਛਾ, ਇਹਦਾ ਨਾਂ ਗੋਸ਼ਾ ਸੀ। ਉਹ ਕਿਹਾ ਕਰੀ ਉਹਨੂੰ ਲੈ ਕੇ ਨੇ ਸੰਦੀਪ ਗੋਸ਼ਾ ਕਹਿੰਦਾ ਹੁੰਦਾ ਸੀ ਇਹਨੂੰ।
ਨਾ ਨਾ ਲਾਲੀ ਲਾਲੀ ਕੋਈ
ਲਾਲੀ ਬਣਾਈ ਨਾ।
ਉਹ ਕਿਹਾ ਕਰੇ ਇਹਨੂੰ ਨਾ ਨਾਲ ਲਿਆਉਣਾ।
ਉਹਦਾ ਸੰਦੀਪ ਉਹਨੂੰ ਨਾ ਲੈ ਕੇ ਆਇਆ ਕਰੇ, ਉਹਨੂੰ ਬੋਲਣ ਦੇ ਬੱਸ 'ਚ ਕੁੱਟ ਪਵਾ ਦੇਣੀ ਸੀ ਇਹਨੇ ਉਹਨਾਂ ਦੀ।
ਇਹਨੂੰ ਬਾਹਲੀ ਸੀ ਦੂਜੇ ਨੂੰ ਬੋਲਣ ਦੀ ਅਕਲ, ਬੜਾ ਇਹ ਬੜੀ ਲਿਆਕਤ ਸੀ।
ਮੈਂ ਪਹਿਲੇ ਦਿਨ ਹੀ ਮੈਂ ਨਾ ਮੈਂ ਬੁਲਾ ਕੇ ਪਹਿਲੇ ਦਿਨ ਹੀ
ਉਹ ਮੈਂ ਤੇਰੇ ਨਾਲ ਪਹਿਲੇ ਦਿਨੋਂ ਰਹਿਣਾ, ਮੈਨੂੰ ਪਤਾ ਹੀ ਸੀ। ਹਾਂ ਨਾ ਹਾਂ ਹਾਂ
ਖੋਲ ਦੇ ਖੋਲ। ਇਹ ਤਾਂ ਹੁਣ ਐ ਵਧੀਆ ਜਿਹਾ ਬਣ ਗਿਆ, ਉਹ ਨਾ ਬਹੁਤ ਕੁੱਕੜਾ ਜਿਹਾ ਲੱਗਦਾ ਸੀਗਾ, ਆ ਸਰੀਰ ਇਹਦਾ ਰੜਿਆ ਪਿਆ।
ਫਿਰ ਇਹਦਾ ਰੜਿਆ ਸੀ। ਤੂੰ ਇਹ ਇਹਦੇ ਬਾਰੇ ਤਾਂ ਦੱਸ ਦੇ ਕੁਛ, ਇਹ ਕਿਵੇਂ ਸੀ?
ਹੈ
ਇਹ ਕਿਵੇਂ ਸੀ?
ਇਹ ਸੜਿਆ ਸੀਗਾ ਨਾ ਇਹਨੂੰ ਬੋਲਣ ਦੀ ਅਕਲ ਸੀ, ਨਾ ਇਹਨੂੰ ਬਹਿਣ ਦੀ ਅਕਲ ਸੀ, ਨਾ ਇਹਨੂੰ ਖਾਣ ਦੀ ਅਕਲ ਸੀ, ਨਾ ਇਹਨੂੰ ਪੀਣ ਦੀ ਅਕਲ।
ਇਹ ਗੱਲ ਨਹੀਂ ਕਹਿ ਸਕਦਾ। ਇਹ ਹੋ ਸਕਦਾ, ਇਹ ਹੋ ਸਕਦਾ, ਇਹ ਹੋ ਸਕਦਾ ਜ਼ਿਆਦਾ।
ਸਾਰਾ ਕੁਛ ਇਹਨੂੰ ਮੈਂ ਸਿਖਾਤਾ ਹੁਣ ਜਦੋਂ ਹੁਣ ਇਹ ਮੈਨੂੰ ਬੰਦਾ ਨਹੀਂ ਸਮਝਦਾ।
ਹੈਗਾ ਤਾਂ ਨੂਰ ਵਰਗੇ ਸੀ, ਹੈਨਾ?
ਜਮਾਂ ਹੀ
ਹੈ
ਕਿਵੇਂ ਦੂਰ ਵਰਗਾ
ਨੂਰ ਵਰਗਾ।
ਲਿੱਸਾ ਲਿੱਸਾ
ਹਾਂ।
ਇਹ ਗੱਲ ਤੇ ਝੀਂ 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 ਕਰਦਾ ਏ।
ਤਾਂ ਮੈਂ ਸੀਗਾ ਹੀ ਚੀਂ ਚੀਂ ਕਰਦਾ ਯਾਰ, ਚੀਂ ਚੀਂ ਕਰਦਾ।
ਮਹਾ ਛਿੱਤਰ ਨਾਲ ਕੁੱਟ ਕੁੱਟ ਕੇ ਸਹੀ ਕੀਤਾ।
ਲਓ ਜੀ ਵੀਰ ਜੀ, ਟਾਂਕੇ ਆਪਣੇ ਬਾਈ ਦੇ ਕੱਟ ਤੇ, ਪਿੱਛੇ ਦੇ ਕੱਟਤੇ ਟਾਂਕੇ ਸਾਰੇ। ਡਾਕਟਰ ਕਹਿੰਦਾ ਦਸ ਦਿਨਾਂ ਤੱਕ ਤੋਰਾ ਫੇਰਾ ਕਰਨ ਲੱਗ ਜੂ। ਓਕੇ ਹੈ।
ਘੋੜਾ ਲੈ ਜਾਂਦਾ ਦਵਾਈ। ਆ ਗਏ ਜੀ ਹੁਣ ਪੱਚੀ ਸੈਕਟਰ 'ਚ। ਅਸੀਂ ਆਏ ਸੀ ਪੂਰੀਆਂ ਛੋਲੇ ਖਾਣ, ਸਾਡੇ ਨਾਲ ਭੈੜੀ ਹੋਈ, ਦੂਰੀ ਮਾਰਦਾ ਉਹਨੇ ਹੱਥ ਕਹਿੰਦਾ ਨਾ ਬਾਏ ਬਾਏ ਕਰਤੇ ਉਹਨੇ।
ਜੀ ਪੱਚੀ ਚ ਕਿਤੇ ਤੇਈ ਚ ਤੇਈ ਨਹੀਂ ਇਹ ਇਹ ਤੇਈ ਆ ਹੈ
ਪੱਚੀ ਆ, ਤੇਜ਼ ਦਾ ਆਪਣਾ ਹਸਪਤਾਲ ਸੀ
ਪੱਚੀ ਹੈ।
ਅੱਛਾ ਪੱਚੀ ਆ।
ਪੱਚੀ ਹੈ। ਹੁਣ ਆਪਾਂ ਜਾਂਦੇ ਆ ਜੂਸ ਵਾਲੇ ਕੋਲੇ। ਜੂਸ ਜੂਸ ਨਹੀਂ ਯਾਰ, ਰੇੜੀ ਨਹੀਂ ਸੀ, ਦੁਕਾਨ ਸੀ ਬਾਈ।
ਉਹ ਰੇੜੀ ਚੱਕ ਕੇ ਲੈ ਗਿਆ ਜੂਸ ਵਾਲਾ, ਕਹਿੰਦਾ ਇੱਥੇ ਹੀ ਸੀ, ਇੱਥੇ ਤਾਂ ਦੁਕਾਨਾਂ ਲੱਗੀਆਂ ਸੀ ਯਾਰ।
ਓਏ ਉਹ ਸੀ ਇੱਧਰ ਤੂੰ ਚੱਲ ਤਾਂ ਸੀ, ਤੈਨੂੰ ਮੈਂ ਦਿਖਾਉਣਾ। ਚੱਲ ਚੱਲ ਸਿੱਧਾ ਹੋ ਚੱਲ।
ਇਹ ਯਾਰ ਪਤਾ ਸੋ ਆਪ ਨੂੰ ਮੈਨੂੰ ਤੂੰ ਜੂਸ ਕੀ ਪਿਆਦਾ।
ਨਾ ਨਾ ਨਹੀਂ ਨਹੀਂ ਨਹੀਂ, ਤੈਨੂੰ ਪਿਆਵਾਂਗੇ, ਉਹ ਖੁੰਝੇ ਤੇ ਹੈ।
ਹਾਂ
ਚੱਲ ਕੁੜੇ, ਇਹ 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 ਕੁੜੇ ਇੱਥੋਂ ਮੋੜ ਦੇ। ਆਓ ਪਈਆਂ ਟੋਕਰੀਆਂ। ਇਹ ਆ ਸੀ ਉਹ ਬਾਈ, ਦੇਖੀ ਆ ਨਾ ਗੱਲਬਾਤ ਹੈਂ, ਹਿੱਲਿਆ ਫਿਰਦਾ ਨੇ।
ਵਾਹ ਯਾਰ ਬਸ ਕੋੜੇ ਆ ਤਾਂ ਕੋਈ ਨਹੀਂ।
ਇਹ ਮੈਨੂੰ ਐ ਲੱਗਦਾ ਵੀ ਜਵਾਬ ਇਹ ਵੀ ਦੇਣਗੇ ਆਪਾਂ ਨੂੰ, ਹੈਂ ਦੇਣਗੇ ਜਵਾਬ।
ਦੇ ਦਾ ਜਾ ਇਹਨਾਂ
ਮਤਲਬ ਹਾਂ ਓਏ, ਅੱਜ ਉਹ ਆ ਭੈਣ ਦਾ ਤਾਂ ਕੀ ਹੁੰਦਾ, ਪਿਆਉਂਦੇ ਨਹੀਂ ਅੱਜ ਇਹ ਵਿਸ਼ਵਕਰਮਾ ਡੇ ਪਿਆਉਂਦੇ ਇਹ ਵੀ ਨਹੀਂ।
ਵਿਸ਼ਵਕਰਮਾ ਡੇ ਮੈਂ ਨਹੀਂ ਪਿਆ ਵਿਸ਼ਵਕਰਮਾ ਡੇ
ਪੁੱਛ ਕੇ ਆਉਣਾ।
ਪੁੱਛ ਕੇ ਦੇਖਾਂਗੇ ਕੀ ਬਣ।
ਪਪੀਤਾ ਸ਼ੇਕ ਹੈ ਤੈਨੂੰ?
ਹਾਂ
ਨਹੀਂ, ਮੈਂ ਤਾਂ ਮੈਕਸ ਜੂਸ ਪੀਊਂਗਾ। ਮੈਂ ਮੈਕਸ ਮੇਰਾ ਸੱਤਰ ਦਾ ਚੱਤ ਹੋ ਰਹੀ ਹੈ, ਮੈਂ ਮੈਕਸ ਜੂਸ।
ਇਹਨੂੰ ਪਿਆ ਮਿਕਸ ਜੂਸ, ਮੈਨੂੰ ਲੱਗਦਾ ਬਣਨੀ ਨਹੀਂ ਇਹ ਜਵਾਬ ਦੇਣਗੇ। ਇਹ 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 ਦੇਤਾ ਜਵਾਬ, ਦੇਤਾ ਜਵਾਬ ਹੈ, ਦੇਤਾ ਜਵਾਬ। ਉਹ ਆ ਗਿਆ ਬੋਲਾ ਜਿਹਾ ਮੂੰਹ ਕਰਕੇ। ਕਿਆ ਕੋੜੇ
ਵਿਸ਼ਵਕਰਮਾ ਡੇ ਆ ਬਾਈ।
ਯਾਰ ਵਿਸ਼ਵਕਰਮਾ ਡੇ ਦਾ ਜੂਸ ਦਾ ਕੋਈ ਚੱਕਰ ਨਹੀਂ ਯਾਰ ਇਹਨਾਂ
ਹੁਣ ਭਾਈ ਫਿਰਦੇ ਆ ਜੀਰਕਪੁਰ
ਇਹ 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 ਇਹਨਾਂ ਵਿੱਚ ਵੀ ਪਿੱਛੇ ਮੈਂ ਰਹਿ ਕੇ ਗਿਆ ਬਈ ਦੋ ਦਿਨ।
ਇਹਨਾਂ ਚ ਤੂੰ ਕਦੋਂ ਰਹਿ ਗਿਆ?
ਹਾਂ ਮਨਕੀ ਹਾਂ, ਪਰ ਮੈਂ ਤਾਂ ਜਾਣਦਾ, ਉਹ ਤਾਂ ਨਹੀਂ ਮੈਨੂੰ ਜਾਣਦਾ।
ਗਵਰਨਮੈਂਟ ਚ ਨੇ।
ਮਨਕੀਰਤ ਦਾ ਔਲਖ ਨਾਲ ਰਹਿ ਕੇ ਗਿਆ ਮੈਂ ਦੋ ਦਿਨ।
ਮਨਕੀਰਤ ਨਾ?
ਹਾਂ ਮਨਕੀਰਤ ਸੀ, ਐਮੀ ਸੀ, ਇੱਕ ਹੋਰ ਕਿਹੜਾ ਸੀਗਾ ਉਹ, ਕਿਤੇ ਇਕੱਲੀ ਬਹਿ ਕੇ
ਅੱਛਾ ਹਾਂ ਅੱਛਾ ਅੱਛਾ
ਸੋਚੀ
ਸੋਚੀ ਨਹੀਂ
ਨਾ ਕੱਲੀ ਬਹਿ ਕੇ ਯਾਦ ਤਾਂ ਕਰਦੇ ਨੇ।
ਨਹੀਂ ਕੀ ਨਹੀਂ ਕੀਤਾ ਤੇਰੇ ਨੇ।
ਮਨਿੰਦਰ ਬੁੱਟਰ ਕਿਹੜਾ ਸੀ? ਮਨਿੰਦਰ ਬੁੱਟਰ ਸੀ ਉਹਦੀ। ਕੱਲੀ ਬਹਿ ਕੇ ਬਹਿ ਕੇ
ਕੱਲੀ ਉਹ ਬਹਿ ਬਹਿ ਕੇ
ਤੇ ਕੱਲੀ ਬਹਿ ਬਹਿ ਕੇ
ਯਾਦ ਚੇ
ਯਾਦ ਤਾਂ ਕਰਦੀ
ਝਾੜਦਾ ਕਰਦੀ
ਯਾਦ ਤਾਂ ਕਰਦੀ ਹੋਣੀ ਆ।
ਹੋਣੀ ਆ।
ਹਾਂ ਹੁਣ ਉਹ ਇਦੂ ਉਹ ਗੀਤ
ਹੂੰ
ਇੱਥੇ ਘੋੜੇ ਕਾਲੇ ਵਾਲੇ ਹੱਥ।
ਆਇਆ ਸੀਗਾ, ਇਦੂ ਬਾਅਦ ਇੱਕ ਹੋਰ ਗੀਤ ਸੀ, ਉਹਨੇ ਆਪਾਂ ਬੋਲਟ ਛੱਡ ਕੇ ਗਏ ਸੀ ਉਹਦੇ ਕੋਲੇ ਸੀ
ਅੱਛਾ
ਗੁਰਪ੍ਰੀਤ ਆ
ਆਪਣਾ। ਹਾਂ ਗੁਰਪ੍ਰੀਤ ਵਾਲਾ, ਉਹਨੇ ਦੋ ਦਿਨ ਰੱਖਿਆ ਉਹਦਾ, ਪਤਾ ਨੀ ਗੀਤ ਆਇਆ ਸੀ ਇੱਕ, ਪਤਾ ਨੀ ਹੋਰ ਕੋਈ ਦੋਧੀ ਵਾਲਾ ਗੀਤ, ਉਹ ਗੀਤ ਚ ਲੈਤਾ ਸੀ ਉਹਨੇ।
ਹਾਂ ਬੋਲਟ।
ਹਾਂ ਤੇ ਫਿਰ ਇਹ ਸਾਰੇ ਮਨਕੀਰਤ ਵਰਗੇ ਤੇ ਐਮੀ ਵਰਗੇ ਹੱਥ ਨੇ ਸ਼ਾਮ ਨੂੰ ਆਏ ਸੀ ਸਾਡੇ ਕੋਲ, ਰਹੇ ਸੀ ਵੀ।
ਅੱਛਾ
ਉਵੇਂ ਦੇਖੀ ਹੁਣ ਇਹਨੂੰ ਪਤਾ ਨਹੀਂ ਸੀ ਵੀ ਉਹ ਕੁੜੇ ਹੈ ਇਹਨੂੰ ਤਾਂ ਹੁਣ ਇਹ ਮੁੱਕਰ ਗਿਆ ਭਾਂਦਰ।
ਕਿਹਨੂੰ? ਨੀਚੇ ਨੂੰ। ਹਾਂ, ਸਿੱਧਾ ਕੇ ਪੁਲ ਚੜਨਾ,
ਥੱਲੇ ਜਾਣਾ
ਨਾ ਨਾ ਥੱਲੇ ਥੱਲੇ ਥੱਲੇ।
ਇੱਧਰ ਜਾਣਾ ਆਪਾਂ।
ਪੁੱਲ ਜਾਣਾ। ਹਾਂ ਹਾਂ ਇੱਧਰ ਜਾਣਾ ਬੋਲ।
ਹਾਂ ਇਹ ਤਾਂ ਪੁਲੀ ਚੜਾਉਂਦਾ ਸੀ।
ਇਹਦਾ ਪੁਲੀ ਚੜਾਉਂਦਾ।
ਹਾਂ ਹਾਂ, ਮੈਂ ਬੋਲ ਚੜਾਉਂਦਾ ਚੜਦਾ।
ਪਤਾ ਹੀ ਆ ਸਾਨੂੰ ਜੇ।
ਵਧੀਆ, ਥੱਕ ਗਏ ਅੱਜ ਯਾਰ ਬੈਠੇ ਬੈਠੇ।
ਸ਼ਰਟ ਹੈ।
ਬਣਾ ਨਹੀਂ ਰਹੇ ਗੱਲਬਾਤ ਜੀ, ਤੁਸੀਂ ਕੋਈ ਸੁਣਾਉਂਦੇ ਨਹੀਂ
ਹਾਂ,
ਥੱਕ ਗਏ ਬੈਠੇ ਬੈਠੇ
ਹੈ। ਨਹੀਂ ਤਾਂ ਔਖਾ ਵਾਲੀ ਗੱਲ ਤੁਹਾਡੇ ਕਾਹਦੇ ਨਾਲ ਬੈਠਣਾ ਔਖਾ?
ਅੱਛਾ, ਔਖਾ ਬੈਠਣਾ ਹਨਾ, ਥੱਕ ਗਿਆ।
ਥੱਕ ਗਿਆ ਬਾਈ ਅੱਜ।
ਤੜਕੇ ਦਾ ਆਰਾਮ ਨਾਲ ਬੈਠਾ, ਇਹਨੂੰ ਔਖਾ ਕਾਹਦਾ ਯਾਰ?
ਔਖਾ ਯਾਰ ਬੈਠਣਾ ਮੈਂ ਹੈ, ਔਖਾ ਔਖਾ।
ਟੱਟੂ ਦਾ ਔਖਾ, ਜਦੋਂ ਬੁਲਾਉਣਿਆਂ ਗਲ ਪੈਂਦਾ, ਹੋਰ ਚੰਗਾ ਖਾਂਦਾ, ਮੰਦਾ ਬੋਲਦਾ, ਹੋਰ ਇਹਨੂੰ ਕੀ ਚਾਹੀਦਾ?
ਸਹੀ
ਹੂੰ
ਬੋਲ, ਸਹੀ ਗੱਲ ਹੈ। ਆ ਵੀ ਸ਼ੋ
ਉਹ ਮਰੀਜ਼ ਬੰਦਾ ਤੰਗ ਆਉਂਦਾ, ਗ- ਗਾਲੀ ਪੈਂਦਾ ਨਾ ਮਰੀਜ਼ ਬੰਦਾ।
ਗੱਲ ਫਿਰ ਗੱਲ ਤੋਂ ਨਾ ਹੋਇਆ ਤੈਨੂੰ ਖਾਣ ਨੂੰ ਸਾਰਾ ਕੁਝ ਦਿੰਨੇ ਦਾ,
ਕਾਹਦਾ ਮਰੀਜ਼ ਆ ਤੂੰ ਹੁਣ? ਚੰਗਾ ਭਲਾ ਹੈਗਾ, ਡਾਕਟਰ ਕਹਿੰਦਾ ਤੁਰ ਫਿਰ ਪਏ ਆਪਦਾ, ਹੁਣ ਕਾਹਦਾ ਮਰੀਜ਼ ਰਹਿ ਗਿਆ?
ਜਿਹੜੀ ਚੀਜ਼ ਮੰਗਦਾ ਉਹ ਚੀਜ਼ ਤੈਨੂੰ ਦੇ ਦਿੰਨੇ ਆ ਅਸੀਂ।
ਅੱਜ ਤੋਂ ਬਾਅਦ ਸਹੀ ਹੋਊਗਾ, ਪਹਿਲਾਂ ਤਾਂ ਮਰੀਜ਼ ਹੀ ਹੈ ਨਹੀਂ।
ਲੈ ਵੀ
ਆ ਜਿਹੜੀ ਚੀਜ਼ ਮੰਗ ਮੰਗਦਾ ਉਹ ਦੇ ਦੇਈਦੀ ਆ।
ਹਜੇ ਵੀ ਔਖਾ ਤੂੰ।
ਓਏ ਗੱਡੀ ਗੱਡੀ ਬੜੀ
ਚੱਲ ਠੀਕ ਹੈ ਵੀ ਫਿਰ ਹੰਗਾ ਚੱਲੇ ਫਿਰ, ਓਕੇ ਬਾਏ ਯਾਰ।
ਸਰਾਣਾ ਸਰਾਣਾ ਦਾ ਦੇ ਦੋ, ਸਰਾਣਾ ਦਾ ਦੇ ਦਿਓ।
ਸਰਾਣਾ ਵੀ ਤੇਰੇ ਚਾਚੇ ਨੂੰ ਫੜਾਤਾ ਸੀ,
ਤੇ ਚਾਚਾ ਵੀ ਗਾਂ ਲੈ ਗਿਆ।
ਚਾਚਾ ਦਾ ਬਈ ਗਾਹਾਂ ਗੂਹਾਂ ਹੀ ਲੈ ਗਿਆ ਸਾਨੂੰ।
ਉਹਨਾਂ ਤੋਂ ਬੜੀ ਅੱਜ ਨੀਂਦ ਵਧੀਆ ਇੱਕ ਤਾਂ ਘਰ ਕੰਮ ਪੈਰੇ ਲੱਗੇ।
ਚੱਲ ਠੀਕ ਹੈ, ਚੰਗਾ ਓਏ, ਚੱਲ ਠੀਕ ਹੈ, okay bye, good night.
ਚਲੋ ਓਕੇ, ਕਰਿਆ ਜੀ ਕੋਈ ਗੱਲ ਨਹੀਂ। Bye, good night, take care.
Okay. ਚੱਲ ਕੁੜੇ ਓਏ,
ਕਰਤੀ ਸਮਾਪਤੀ।
ਜੈ ਸਮਾਪਤੀ, ਗੁੱਡ ਨਾਈਟ ਕਰਿਆ ਉਹਨਾਂ ਨੂੰ।